ਗਾਜ਼ਾ ਪੱਟੀ 'ਚ ਵਾਪਰ ਰਹੇ ਅਣਮਨੁੱਖੀ ਕਹਿਰ ਖ਼ਿਲਾਫ਼ jagraon ਦੀਆਂ ਜਮਹੂਰੀ ਜਥੇਬੰਦੀਆਂ ਵੱਲੋਂ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਕਿਹਾ ਕਿ ਇਜ਼ਰਾਈਲ ਦੀ ਗੁੰਡਾਗਰਦੀ ਦਾ ਆਲਮ ਪੱਧਰ ਤੇ ਵਿਰੋਧ ਜ਼ਰੂਰੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਅਸੀਂ ਅੱਜ jagraon ਵਾਸੀ, jagraon ਦੀਆਂ ਸਾਰੀਆਂ ਜਮਹੂਰੀ ਜਥੇਬੰਦੀਆਂ ਨੇ ਇਕੱਠੀਆਂ ਹੋ ਕੇ ਰਾਣੀ ਝਾਂਸੀ ਚੌਂਕ ਦੇ ਵਿੱਚ protest ਕੀਤਾ ਹੈ ਇਜ਼ਰਾਈਲ ਤੇ ਅਮਰੀਕਾ ਦੀ ਗੁੰਡਾਗਰਦੀ ਦੇ ਖਿਲਾਫ। ਜਿਹੜਾ ਇਜ਼ਰਾਈਲ ਨੇ ਫੈਸਲਾ ਕੀਤਾ ਹੈ ਕਿ 1,35,000 ਫੌਜੀ ਹੈ ਜਿਹੜੇ ਉਹ ਗਾਜ਼ਾ ਪੱਟੀ ਦੇ ਅੰਦਰ ਉਤਾਰੇ ਜਾ ਰਹੇ ਨੇ, ਤਾਂ ਕਿ ਗਾਜ਼ਾ ਪੱਟੀ ਦਾ ਦੁਨੀਆ ਦੇ ਨਕਸ਼ੇ ਤੋਂ ਜਿਹੜਾ ਉਹ ਨਾਮ ਮਿਟਾ ਦਿੱਤਾ ਜਾਵੇ। ਇਹਦਾ ਕਾਰਨ ਇਹ ਹੈ ਕਿ ਕੁਝ ਦੇਸ਼ਾਂ ਨੇ, ਕੈਨੇਡਾ, ਇਟਲੀ, ਫਰਾਂਸ, ਇਹਨਾਂ ਨੇ ਮਾਨਤਾ ਦੇਣ ਦੀ ਗੱਲ ਕੀਤੀ ਸੀ ਫਲਸਤੀਨ ਨੂੰ, ਜਿਹਦੇ ਤੋਂ ਘਬਰਾ ਕੇ ਅੱਜ ਅਮਰੀਕਾ ਦੇ ਕਹਿਣ ਤੇ ਉਸ ਗਾਜ਼ਾ ਪੱਟੀ ਨੂੰ ਬਿਲਕੁਲ ਖਤਮ ਕਰਨ ਦੇ ਲਈ ਜਿਹੜੀ ਸਾਜ਼ਿਸ਼ ਨੇਤਨਯਾਹੂ ਨੇ ਰਚੀ ਹੈ, ਉਹਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਦੇ ਹਾਂ। ਦੁਨੀਆ ਭਰ 'ਚ ਉੱਚੀ ਆਵਾਜ਼ ਦੇ ਨਾਲ ਆਪਣੀ ਆਵਾਜ਼ ਰਲਾ ਰਹੇ ਹਾਂ ਔਰ ਇਹ ਮੰਗ ਕਰ ਰਹੇ ਹਾਂ ਕਿ ਫਲਸਤੀਨ ਫਲਸਤੀਨੀ ਲੋਕਾਂ ਦਾ ਹੈ, ਉਹਦੀ ਆਜ਼ਾਦੀ ਬਹਾਲ ਕੀਤੀ ਜਾਵੇ, ਨਿਹੱਕੀ ਜੰਗ ਬੰਦ ਕੀਤੀ ਜਾਵੇ ਔਰ ਪੂਰੇ ਫਲਸਤੀਨ ਦੇ ਵਿੱਚੋਂ ਜਿਹੜੀਆਂ ਇਜ਼ਰਾਈਲੀ ਫੌਜਾਂ ਹੈ, ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਅਸੀਂ ਇਸ ਗੁੰਡਾਗਰਦੀ ਦੀ, ਇਸ ਨਿਹੱਕੇ ਹਮਲੇ ਦੀ ਪੁਰਜ਼ੋਰ ਨਿੰਦਾ ਕਰਦੇ ਹਾਂ। ਉਸ ਫਲਸਤੀਨ ਦੇ ਲੋਕਾਂ ਦੇ ਹੱਕ ਦੇ ਵਿੱਚ ਆਪਣੀ ਆਵਾਜ਼ ਬੁਲੰਦ ਕਰ